ਪੰਜਾਬ ਸਰਕਾਰ ਦਾ ਮਹਾਪ੍ਰਹਾਰ ਸ਼ੁਰੂ ਹੈ। ਦੱਸ ਦਈਏ ਕਿ ਬਹੱਤਰ ਘੰਟਿਆਂ ਦੇ ਵਿੱਚ ਗੈਂਗਸਟਰਾਂ ਦਾ ਸਫਾਇਆ ਹੋ ਜਾਣਾ, ਦੋ ਹਜ਼ਾਰ ਤੋਂ ਵੱਧ ਅਪਰਾਧੀ ਜਿਹੜੇ ਪੁਲਿਸ ਦੀ ਹਿੱਟ ਲਿਸਟ ਦੇ ਉੱਤੇ ਸ਼ਾਮਲ ਨੇ। ਤਾਂ ਤੁਹਾਨੂੰ ਦੱਸ ਦਿੰਦੇ ਆ ਕਿ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੰਜਾਬ ਦੇ ਡੀਜੀਪੀ ਗੌਰਵ ਯਾਦਵ ਦੇ ਵੱਲੋਂ ਵੱਡਾ ਐਲਾਨ ਕਰ ਦਿੱਤਾ ਗਿਆ, ਜਿਹੜੇ ਅਪਰਾਧੀ ਨੇ ਉਹ ਹੁਣ ਪੁਲਿਸ ਦੀ ਹਿੱਟ ਲਿਸਟ ਦੇ ਉੱਤੇ ਨੇ, ਬਹੱਤਰ ਘੰਟਿਆਂ ਦੇ ਵਿੱਚ ਜਿਹੜਾ ਕਿ ਇਹਨਾਂ ਨੂੰ ਖਤਮ ਕੀਤਾ ਜਾਵੇਗਾ। ਤਾਂ ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਨੇ ਸੂਬੇ ਦੇ ਵਿੱਚ ਨਸ਼ਾ ਤਸਕਰੀ ਅਤੇ ਸੰਗਠਿਤ ਗੈਂਗਸਟਰਾਂ ਦੇ ਨੈਟਵਰਕ ਨੂੰ ਜੜੋਂ ਖਤਮ ਕਰਨ ਦੇ ਉਦੇਸ਼ ਦੇ ਨਾਲ ਅੱਜ ਤੋਂ ਬਹੱਤਰ ਘੰਟਿਆਂ ਦਾ ਵਿਸ਼ੇਸ਼ ਅਭਿਆਨ ਵਾਰ ਅਗੇਂਸਟ ਡਰੱਗ ਆਪਰੇਸ਼ਨ ਪ੍ਰਹਾਰ ਸ਼ੁਰੂ ਕਰ ਦਿੱਤਾ ਹੈ। ਮੁੱਖ ਮੰਤਰੀ ਦੀ ਜ਼ੀਰੋ ਟੋਲਰੈਂਸ ਨੀਤੀ ਤਹਿਤ ਇਸ ਆਪਰੇਸ਼ਨ ਦੇ ਵਿੱਚ ਸੂਬਾ, ਦੇਸ਼ ਅਤੇ ਵਿਦੇਸ਼ ਦੇ ਵਿੱਚ ਸਰਗਰਮ ਅਪਰਾਧਿਕ ਨੈਟਵਰਕਾਂ ਦੇ ਇੱਕ ਸਮੇਂ 'ਚ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਪੁਲਿਸ ਅਤੇ ਖੁਫੀਆ ਏਜੰਸੀਆਂ ਦੀ ਵਿਸਤ੍ਰਿਤ ਮੈਪਿੰਗ ਤੋਂ ਬਾਅਦ ਇਹ ਸਾਹਮਣੇ ਆਇਆ ਕਿ ਪੰਜਾਬ ਨਾਲ ਜੁੜੇ ਕਰੀਬ ਦੋ ਹਜ਼ਾਰ ਗੈਂਗਸਟਰ ਸਰਗਰਮ ਨੇ। ਇਹਨਾਂ ਵਿੱਚੋਂ ਲਗਭਗ ਉੱਨੀ ਸੌ ਚਾਲੀ ਗੈਂਗਸਟਰ ਦੇਸ਼ ਦੇ ਵੱਖ-ਵੱਖ ਰਾਜਾਂ ਦੇ ਵਿੱਚ ਸਰਗਰਮ ਹਨ, ਜਦਕਿ ਸੱਠ ਖਤਰਨਾਕ ਗੈਂਗਸਟਰ ਵਿਦੇਸ਼ਾਂ ਦੇ ਵਿੱਚ ਬੈਠ ਕੇ ਨਸ਼ਾ ਤਸਕਰੀ, ਹਥਿਆਰਾਂ ਦੀ ਸਪਲਾਈ, ਕਤਲ ਅਤੇ ਫਿਰੌਤੀ ਦੇ ਨੈਟਵਰਕ ਨੂੰ ਚਲਾ ਰਹੇ ਨੇ। ਅਧਿਕਾਰੀਆਂ ਅਨੁਸਾਰ ਵਿਦੇਸ਼ਾਂ ਦੇ ਵਿੱਚ ਬੈਠੇ ਇਹਨਾਂ ਸੱਠ ਗੈਂਗਸਟਰਾਂ ਵਿੱਚੋਂ ਤੇਈ ਦੇ ਖਿਲਾਫ ਰੈੱਡ ਕਾਰਨਰ ਨੋਟਿਸ ਵੀ ਜਾਰੀ ਹੋ ਚੁੱਕੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਪ੍ਰਕਿਰਿਆ ਦੇ ਵਿੱਚ ਜਦਕਿ ਬਾਕੀ ਸੈਂਤੀ ਗੈਂਗਸਟਰਾਂ ਵਿਰੁੱਧ ਅਗਲੇ ਤਿੰਨ ਮਹੀਨਿਆਂ ਦੇ ਵਿੱਚ ਸਾਰੀਆਂ ਕਾਨੂੰਨੀ ਕਾਰਵਾਈਆਂ ਪੂਰੀਆਂ ਕਰਕੇ ਨੋਟਿਸ ਜਾਰੀ ਕੀਤੇ ਜਾਣਗੇ। ਇਹਨਾਂ ਅਪਰਾਧੀਆਂ ਨੂੰ ਭਾਰਤ ਦੇ ਵਿੱਚ ਲਿਆ ਕੇ ਇਨਸਾਫ ਦੇ ਕਟਘਰੇ ਦੇ ਵਿੱਚ ਖੜਾ ਕੇ ਸਰਕਾਰ ਜਿਹੜਾ ਕਿ ਮੁੱਖ ਤਰਜੀਹ ਕਰੇਗੀ। ਆਪਰੇਸ਼ਨ ਪ੍ਰਹਾਰ ਦੇ ਤਹਿਤ ਸਿਰਫ ਗ੍ਰਿਫਤਾਰੀਆਂ ਹੀ ਨਹੀਂ ਹੋਣਗੀਆਂ, ਸਗੋਂ ਡਰੱਗ ਅਤੇ ਗੈਂਗਸਟਰ ਨੈਟਵਰਕ ਦੀ ਮੁਕੰਮਲ ਮੈਪਿੰਗ ਕੀਤੀ ਜਾਵੇਗੀ। ਇਸ ਦੇ ਵਿੱਚ ਹਰੇਕ ਗੈਂਗਸਟਰ ਦੀ ਭੂਮਿਕਾ, ਉਸਦੇ ਫਾਈਨਾਂਸਰ, ਹਥਿਆਰ ਸਪਲਾਇਰ, ਨਸ਼ਾ supply chain, safe house, digital ਸੰਚਾਲਨ ਅਤੇ ਸਾਥੀਆਂ ਦੀ ਪਹਿਚਾਣ ਕੀਤੀ ਜਾਵੇਗੀ। ਇਸ ਮੈਪਿੰਗ ਦੇ ਆਧਾਰ ਦੇ ਉੱਤੇ ਇੱਕ ਇੱਕ ਕੜੀ ਦੇ ਵਿਰੁੱਧ ਜਿਹੜੀ ਕਾਰਵਾਈ ਕੀਤੀ ਜਾਵੇਗੀ। ਇਸ ਮੁਹਿੰਮ ਦੀ ਨਿਗਰਾਨੀ ਦੇ ਲਈ ਇੱਕ ਵਿਸ਼ੇਸ਼ ਢਾਂਚਾ ਤਿਆਰ ਕੀਤਾ ਗਿਆ। ਆਈਜੀ ਕਾਊਂਟਰ ਇੰਟੈਲੀਜੈਂਸ ਨੂੰ ਪੂਰੇ ਆਪਰੇਸ਼ਨ ਦਾ ਇੰਚਾਰਜ ਬਣਾਇਆ ਗਿਆ, ਜਿਹੜਾ ਕਿ ਕਾਊਂਟਰ ਇੰਟੈਲੀਜੈਂਸ ਦੇ ਏਡੀਜੀਪੀ ਆਸ਼ੀਸ਼ ਚੌਧਰੀ, ਜੋ ਹਾਲ ਹੀ ਦੇ ਵਿੱਚ ਲੰਬੀਆਂ ਸੇਵਾਵਾਂ ਦੇ ਉੱਤੇ ਪਰਤੇ ਨੇ, ਤਾਂ ਉਹਨਾਂ ਨੂੰ ਓਵਰਸੀਜ਼ ਫਿਊਜੀਟਿਵ ਟ੍ਰੇਨਿੰਗ ਅਤੇ ਐਂਡ ਐਕਸਟ੍ਰੈਡੀਸ਼ਨ ਸੈੱਲ ਦੇ ਵਿੱਚ, ਜਿਹੜਾ ਕਿ ਵਿਦੇਸ਼ੀ ਭਗੌੜਿਆਂ ਦੀ ਨਿਗਰਾਨੀ ਅਤੇ ਹਵਾਲਗੀ ਸੈੱਲ ਹੈ, ਇਸ ਦੀ ਜ਼ਿੰਮੇਵਾਰੀ ਸੌਂਪੀ ਗਈ ਹੈ। ਤਾਂ ਤੁਹਾਨੂੰ ਇਹ ਦੱਸ ਦਿੰਦੇ ਆ ਕਿ ਡੀਆਈਜੀ ਗੁਰਮੀਤ ਚੌਹਾਨ, ਜੋ ਐਂਟੀ ਗੈਂਗਸਟਰ ਟਾਸਕ ਫੋਰਸ ਦੇ ਮੁਖੀ ਨੇ, ਉਹਨਾਂ ਨੂੰ ਰਾਜ ਅਤੇ ਦੇਸ਼ ਦੇ ਵਿੱਚ ਸਰਗਰਮ ਗੈਂਗਸਟਰਾਂ ਵਿਰੁੱਧ ਕਾਰਵਾਈ ਅਤੇ ਉਹਨਾਂ ਦੀ ਗ੍ਰਿਫਤਾਰੀ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ। ਦੂਜੇ ਪਾਸੇ ਡੀਆਈਜੀ ਅਖਿਲ ਚੌਧਰੀ ਐਂਟੀ ਨਾਰਕੋਟਿਕਸ ਟਾਸਕ ਫੋਰਸ ਨੂੰ ਡਰੱਗ ਨੈਟਵਰਕ, ਸਪਲਾਈ ਚੈਨ ਅਤੇ ਤਸਕਰੀ ਦੇ ਰੂਟਾਂ ਨੂੰ ਤੋੜਨ ਦਾ ਕੰਮ ਸੌਂਪਿਆ ਗਿਆ। ਇਸ ਤੋਂ ਇਲਾਵਾ A I G Bureau of Intelligence Kamaldeep Singh ਨੂੰ ਡਰੱਗ ਅਤੇ ਗੈਂਗਸਟਰ ਨੈਟਵਰਕ ਨਾਲ ਜੁੜੀ ਖੁਫੀਆ ਜਾਣਕਾਰੀ ਇਕੱਠੀ ਕਰਨ, ਸੋਸ਼ਲ ਮੀਡੀਆ ਅਤੇ ਡਿਜੀਟਲ ਪਲੇਟਫਾਰਮਾਂ ਤੇ ਨਜ਼ਰ ਰੱਖਣ ਅਤੇ ਗੈਂਗਸਟਰਾਂ ਦੀਆਂ ਗਤੀਵਿਧੀਆਂ ਦੀ ਤਕਨੀਕੀ ਮੈਪਿੰਗ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ। ਸੈੱਲ ਦੇ ਵਿੱਚ ਵੱਖ-ਵੱਖ ਡੈਸਕ ਬਣਾਏ ਗਏ ਨੇ, ਜੋ ਰੈੱਡ ਕਾਰਨਰ ਨੋਟਿਸ, ਹਵਾਲਗੀ ਦੇ ਇੰਟਰਪੋਲ ਤਾਲਮੇਲ, ਕਾਨੂੰਨੀ ਸਹਾਇਤਾ ਅਤੇ ਅੰਤਰਰਾਸ਼ਟਰੀ ਪੱਧਰ ਵਿਚਕਾਰ ਜਿਹੜਾ ਕਿ ਕੰਮ ਸੰਭਾਲਣਗੇ। ਨਸ਼ਿਆਂ ਰਾਹੀਂ ਕਮਾਏ ਗਏ ਪੈਸੇ ਤੇ ਵੀ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਪੁਲਿਸ ਅਨੁਸਾਰ ਅਠਾਹਠ ਐਨਡੀਪੀਐਸ ਮਾਮਲਿਆਂ ਦੇ ਵਿੱਚ ਨਸ਼ਾ ਤਸਕਰਾਂ ਦੀਆਂ ਜਾਇਦਾਦਾਂ ਫਰੀਜ਼ ਕੀਤੀਆਂ ਜਾ ਚੁੱਕੀਆਂ ਨੇ। ਅਪਰਾਧ ਰਾਹੀਂ ਕਮਾਏ ਗਏ ਪੈਸੇ, ਜਾਇਦਾਦਾਂ ਅਤੇ ਨਾਜਾਇਜ਼ ਕਾਰੋਬਾਰਾਂ ਨੂੰ ਜਿਹੜਾ ਕਿ ਪ੍ਰੋਸੀਜਰਸ ਆਫ ਕ੍ਰਾਈਮ ਮੰਨਦੇ ਹੋਏ ਜ਼ਬਤ ਕੀਤਾ ਜਾ ਰਿਹਾ, ਤਾਂ ਜੋ ਡਰੱਗ ਮਾਫੀਆ ਦੀ ਆਰਥਿਕ ਰੀੜ੍ਹ ਪੂਰੀ ਤਰ੍ਹਾਂ ਤੋੜੀ ਜਾ ਸਕੇ। ਸਰਕਾਰ ਨੇ ਸਪਸ਼ਟ ਕੀਤਾ ਕਿ ਨੌਜਵਾਨ ਜਿਹੜੇ ਨਸ਼ਿਆਂ ਦੇ ਜਾਲ ਦੇ ਵਿੱਚ ਫਸ ਕੇ ਗੁੰਮਰਾਹ ਹੋ ਗਏ ਨੇ ਅਤੇ ਮੁੱਖ ਧਾਰਾ ਦੇ ਵਿੱਚ ਪਰਤਣਾ ਚਾਹੁੰਦੇ ਨੇ, ਉਹਨਾਂ ਨਾਲ ਹਮਦਰਦੀ ਵਾਲਾ ਵਤੀਰਾ ਅਪਣਾਇਆ ਜਾਵੇਗਾ, ਪਰ ਨਸ਼ਾ ਤਸਕਰੀ ਜਾਂ ਗੈਂਗਸਟਰ ਗਤੀਵਿਧੀਆਂ ਵਿੱਚ ਸ਼ਾਮਲ ਕਿਸੇ ਵੀ ਵਿਅਕਤੀ ਨੂੰ ਬਖਸ਼ਿਆ ਨਹੀਂ ਜਾਵੇਗਾ। ਪੰਜਾਬ ਪੁਲਿਸ ਦਾ ਮਹਾਪ੍ਰਹਾਰ, ਬਹੱਤਰ ਘੰਟਿਆਂ ਦੇ ਵਿੱਚ ਗੈਂਗਸਟਰਾਂ ਦਾ ਸਫਾਇਆ ਜਿਹੜਾ ਸ਼ੁਰੂ ਹੈ। ਦੋ ਹਜ਼ਾਰ ਅਪਰਾਧੀ ਪੁਲਿਸ ਦੀ ਹਿੱਟ ਲਿਸਟ ਦੇ ਉੱਤੇ ਨੇ।